ਇਲਾਵਾ ਸੋਲਾਂ ਟੋਲ ਪਲਾਜ਼ੇ ਬੰਦ ਕੀਤੇ ਆ, ਲਗਭਗ ਸੱਠ ਲੱਖ ਰੁਪਇਆ ਹਰ ਰੋਜ਼ ਪੰਜਾਬੀਆਂ ਦਾ ਬਚਦਾ ਹੈ ਜੀ। ਇਹ ਸੈਂਟਰ ਵਾਲੇ ਪੈਸੇ ਰੋਕੀ ਬੈਠੇ ਆ, ਆਪਣਾ ਮੰਡੀਆਂ ਦਾ ਪੈਸਾ ਰੋਕੀ ਬੈਠੇ ਆ, ਪਚਵੰਜਾ ਸੌ ਕਰੋੜ ਰੁਪਇਆ ਐਨ ਐਚ ਐਮ ਦਾ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕੀ ਬੈਠੇ ਆ। ਜੇ ਤੁਸੀਂ ਮੈਨੂੰ ਤੇਰਾਂ ਬਾਹਾਂ ਤੇ ਤੇਰਾਂ ਜ਼ੁਬਾਨਾਂ ਹੋਰ ਦੇ ਦੋਗੇ, ਜਦੋਂ ਪਾਰਲੀਮੈਂਟ 'ਚ ਗੱਜੇ, ਮਜਾਲ ਹੈ ਕਿਸੇ ਮਾਈ ਦੇ ਲਾਲ ਦੀ ਇੱਕ ਪੈਸਾ ਪੰਜਾਬ ਦਾ ਰੋਕ ਕੇ ਦਿਖਾਵੇ। ਸੋ ਵੀਰੋ ਵੀਰੋ ਗੱਲ ਇਹ ਹੈ ਕਿ ਸਾਡੇ ਮੁੰਡੇ ਬਾਹਰ ਜਾਂਦੇ, ਕਿਉਂ ਜਾਂਦੇ? ਕੋਈ ਚਾਅ ਨੂੰ ਨਹੀਂ ਜਾਂਦੇ, ਉਹ ਸਿਸਟਮ ਤੋਂ ਦੁਖੀ ਹੋ ਕੇ ਰੁੱਸ ਕੇ ਜਾਂਦੇ ਆ ਕਿ ਚਲੋ ਚੱਲੀਏ ਯਾਰ, ਇੱਥੇ ਤਾਂ ਕੁਝ ਹੈ ਹੀ ਨਹੀਂ ਸੀ। ਕਿਉਂਕਿ ਇਦੋਂ ਪਹਿਲਾਂ ਵਾਲਾ ਜਿਹੜਾ ਖਜ਼ਾਨਾ ਮੰਤਰੀ ਸੀ, ਉਹਨੇ ਕਦੇ ਇਹ ਤੋਂ ਬਿਨਾਂ ਬਿਆਨ ਹੀ ਨਹੀਂ ਦਿੱਤਾ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ, ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ? ਪੀਪਾ ਕਹੋ। ਆਪਾਂ ਕਦੇ ਕਿਹਾ ਖਜ਼ਾਨਾ ਖਾਲੀ ਹੈ? ਉਹ ਖਜ਼ਾਨਾ ਵੀ ਭਰਾਂਗੇ, ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰਾਂਗੇ। ਕੱਲ ਨੂੰ ਅਰਵਿੰਦ ਕੇਜਰੀਵਾਲ ਜੀ ਆ ਰਹੇ ਹੈ। ਕੱਲ ਨੂੰ ਗੁਰੂ ਕੀ ਨਗਰੀ ਰਾਮਦਾਸ, ਬਾਬਾ ਰਾਮਦਾਸ ਦੀ, ਗੁਰੂ ਰਾਮਦਾਸ ਦੀ ਨਗਰੀ 'ਚ ਕੇਜਰੀਵਾਲ ਜੀ ਆ ਰਹੇ ਮੱਥਾ ਟੇਕਣ। ਵੀਰੋ, ਉਹਨਾਂ ਨੂੰ ਆਏ ਸੀ ਬੀਜੇਪੀ ਵਾਲਿਆਂ ਨੂੰ ਕਿ ਪਤਾ ਨਹੀਂ ਅਸੀਂ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ, ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਣਾ ਰਸਤਾ ਆਪ ਬਣਾਉਂਦੇ ਆ। ਭਿੱਖੀ ਵਿੰਡ ਵਾਲਿਓ, हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਇਹ ਤੁਹਾਡਾ ਪਿਆਰ ਹੈ ਜਿਹੜਾ ਥੱਕਣ ਨਹੀਂ ਦਿੰਦਾ। ਆ ਜਿਹੜੇ ਫੁੱਲ ਨੇ, ਆ ਕੁਇੰਟਲਾਂ ਦੇ ਕੁਇੰਟਲ, ਵੀਰੋ, ਇਹ ਇਹ ਕਿਸੇ ਪੁਰਾਣੇ ਜਨਮ ਦਾ ਮੇਰਾ ਪੁੰਨ ਨਹੀਂ ਹੋਣਾ ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਹੋ। ਨਹੀਂ ਇੱਥੇ ਸੁਖਬੀਰ ਬਾਦਲ ਬਾਦਲ ਵਰਗੇ ਨੂੰ ਦੁਪਹਿਰੇ ਨਹੀਂ ਬਾਹਰ ਨਿਕਲਣ ਦਿੰਦਾ ਕੋਈ, ਆ ਤਾਂ ਸ਼ਾਮ ਹੋ ਗਈ ਫੇਰ ਵੀ ਉਹ ਉੱਤੇ ਛਤਰੀ ਲਵਾ ਕੇ ਆਪਣੀ ਜੀਪ ਤੇ ਫਿਰਦਾ ਹੈ, ਕਿਉਂਕਿ ਧੁੱਪ ਤੋਂ ਡਰ ਲੱਗਦਾ ਹੈ। ਕਦੇ ਧੁੱਪੇ ਗਏ ਹੋਣ ਤਾਂ ਪਤਾ ਲੱਗੇ ਨਾ। ਇਹ ਟੈਂਪਰੇਚਰ ਪੁੱਛ ਕੇ ਜਾਂਦੇ, "How much is the temperature, sir?" forty-two degree Celsius. "Oh my God, it's too hot. No, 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 too hot, too hot." ਜਦੋਂ ਤੀਹ ਬੱਤੀ ਹੋਇਆ ਦੱਸਿਓ, ਫਿਰ ਆਪਾਂ ਪੰਜਾਬ ਬਚਾਵਾਂਗੇ ਘੰਟੇ ਕੁ ਵਾਸਤੇ। ਇਹ ਪੰਜਾਬ ਬਚਾਉਂਦੇ ਫਿਰਦੇ ਆ ਘੰਟੇ ਕੁ ਵਾਸਤੇ। ਸੋ ਵੀਰੋ, ਤੁਸੀਂ ਪਹਿਲਾਂ ਵੀ ਸਰਵਣ ਧੁੰਨ ਤੁਹਾਡੇ ਆਪਣੇ ਹੈ, ਮਹਾਜਨ ਭੁੱਲਰ ਤੁਹਾਡਾ ਆਪਣਾ ਹੈ। ਤੁਸੀਂ ਸਾਰਿਆਂ ਮਾਝੇ ਵਾਲਿਆਂ ਨੇ ਜਿੰਨਾ ਪਿਆਰ ਦਿੱਤਾ, ਇਹਨੂੰ ਹੁਣ ਡਬਲ ਟ੍ਰਿਪਲ ਕਰ ਦਿਓ। ਮੈਨੂੰ ਇਹ ਸੌਖਾ ਹੋ ਜਾਊਗਾ ਕਿ ਇੱਕ ਤਰੀਕ ਨੂੰ ਜਦੋਂ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ ਝਾੜੂ ਵਾਲਾ ਬਟਨ ਦੱਬ ਕੇ, ਮੇਰੀ ਜ਼ਿੰਮੇਵਾਰੀ ਸ਼ੁਰੂ ਹੋਊਗੀ। ਮੈਂ ਚਾਰ ਜੂਨ ਤੋਂ ਬਾਅਦ ਬਿਲਕੁਲ ਐਨ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ ਤੇ ਤੁਹਾਨੂੰ ਸੋਨੇ ਦੀ ਚਿੜੀ ਬਣਾ ਕੇ ਦਿਖਾਊਂ ਪੰਜਾਬ। ਮੈਂ ਤੁਹਾਡੇ ਨਾਲ ਤੁਹਾਡਾ ਸਾਥ ਦਊਂਗਾ।
ਇਹਨਾਂ ਨੇ ਮਜ਼ਾਕ ਬਣਾ ਰੱਖਿਆ ਦੇਸ਼ ਨੂੰ। ਉਹ ਸਾਡੇ ਸ਼ਹੀਦਾਂ ਨੇ, ਉਹ ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਦੇ ਕੇ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਇਹ ਮੁਲਕ ਸਾਨੂੰ ਲੈ ਕੇ ਦਿੱਤਾ। ਇਹ ਮੁਲਕ ਸਾਨੂੰ ਰਿਉੜੀਆਂ ਵੱਟੇ ਨਹੀਂ ਮਿਲਿਆ, ਇਹ ਮੁਲਕ ਵਾਸਤੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਨੇ। ਤੇ ਇਹ ਇਹ ਕਹਿੰਦੇ ਕਿ ਤੁਹਾਡੀ ਭਗਤ ਸਿੰਘ ਦੀ ਝਾਕੀ ਜਾਂ ਮਾਈ ਭਾਗੋ ਦੀ ਝਾਕੀ ਨਹੀਂ ਆ ਸਕਦੀ ਛੱਬੀ ਜਨਵਰੀ ਚ। ਉਹ ਮੈਂ ਕਿਹਾ ਛੱਡੋ ਪਰੇ, ਸਾਡੇ ਕੋਲੇ ਤਾਂ ਐ ਪੈਰ ਪੈਰ ਤੇ ਸ਼ਹੀਦ ਨੇ, ਤੁਸੀਂ ਸਾਡੀ ਕੁਰਬਾਨੀਆਂ ਨੂੰ ਰੋਕ ਨਹੀਂ ਸਕਦੇ। ਸੋ ਇਸੇ ਕਰਕੇ ਮੈਂ ਕਹਿਣਾ ਵੀਰੋ, ਕੀ ਹੋਇਆ ਜੇ ਪੱਤਝੜ ਆਈ? ਸੁਰਜੀਤ ਪਾਤਰ ਜੀ, ਹੁਣੇ ਉਹਨਾਂ ਦਾ ਜਿਹੜਾ ਦੇਹਾਂਤ ਹੋਇਆ, ਮੌਤ ਹੋਈ ਹੈ, ਮੈਂ ਗਿਆ ਸੀ ਸਸਕਾਰ ਤੇ ਪਰਸੋਂ। ਵੀਰੋ, ਉਹਨਾਂ ਨੇ ਇਹ ਗੱਲ ਲਿਖੀ ਹੈ, ਕੀ ਹੋਇਆ ਜੇ ਪੱਤਝੜ ਆਈ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ। ਵੀਰੋ, ਆਪਾਂ ਫੁੱਲ ਉਗਾ ਲਾਂਗੇ ਇਸ ਧਰਤੀ ਤੇ, ਕੁਸ਼ਤੀਆਂ ਛਿੰਝਾਂ ਵੀ ਹੋਣਗੀਆਂ, ਬਸ ਤੁਸੀਂ ਸਾਥ ਦਿਓ। ਬਾਹਰ ਨਹੀਂ ਜਾਣ ਦੇਣਾ, ਬਾਹਰਲਿਆਂ ਨੂੰ ਇੱਥੇ ਬੁਲਾਉਣਾ ਕਿ ਆਓ ਇੱਥੇ ਆ ਕੇ ਕੰਮ ਕਰੋ, ਆਓ ਇੱਥੇ ਕੰਮ ਕਰਕੇ ਕੰਮ ਕਰਕੇ ਤੁਸੀਂ ਨਾਲੇ ਆਪ ਕੰਮ ਕਰੋ, ਨਾਲੇ ਨੌਕਰੀਆਂ ਮੰਗਣ ਵਾਲੇ ਨਾ ਬਣੋ, ਨੌਕਰੀਆਂ ਵੰਡਣ ਵਾਲੇ ਬਣੋ। ਮੈਂ ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਇਸੇ ਕਰਕੇ ਮੈਂ ਪਾਰਲੀਮੈਂਟ ਜਦੋਂ ਬੋਲਦਾ ਸੀ, ਮੈਂ ਮੈਂ ਕਿਹਾ ਮੈਂ ਕਿਹਾ पंद्रह लाख की रकम लिखता हूं तो कलम रुक जाती है, पंद्रह लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है। हर बात ही जुमला निकली। मोदी जी, अब तो ये भी शक है कि चाय बनानी आती है। ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਜਿਹੜੇ ਹਿਸਾਬ ਤੇ ਝੂਠ ਬੋਲਣ ਲੱਗੇ ਹੋਏ ਆ ਇਹ। ਸੋ ਵੀਰੋ, ਆਹ ਪਿਆਰ ਨੂੰ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਜਦੋਂ ਮਰਜ਼ੀ ਬੁਲਾ ਲਿਓ, ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋ ਜਾਊਂਗਾ। ਆਹ ਇਲਾਕੇ ਨੂੰ ਆਪਾਂ ਸਾਰੇ ਨੂੰ ਖੂਬਸੂਰਤ ਬਣਾਉਣਾ ਹੈ। ਉੱਥੇ ਹੀ ਪੁਰਾਣੇ ਟੋਭੇ ਸੀਵਰੇਜਾਂ ਤੇ ਖੜੇ ਹਾਂ। ਆਓ ਆਪਾਂ ਪੰਜਾਬ ਨੂੰ ਦੁਬਾਰੇ ਸੋਨੇ ਦੀ ਚਿੜੀ ਬਣਾਈਏ, ਆਓ ਪੰਜਾਬ ਨੂੰ ਦੁਬਾਰੇ ਰੰਗਲਾ।